ਦਾਲਚੀਨੀ ਦਾ ਪਾਣੀ ਵੀ ਪੀਂਦੇ ਹੋ ਨਾ, ਤਾਂ ਇਸ ਦੇ ਨਾਲ ਤੁਹਾਡੀ ਸ਼ੂਗਰ ਦੀ ਪ੍ਰੋਬਲਮ ਕੰਟਰੋਲ ਵਿੱਚ ਰਹਿ ਸਕਦੀ ਹੈ। ਜਿਨ੍ਹਾਂ ਨੇ ਹਲੇ ਦਵਾਈ ਖਾਣੀ ਕੋਈ ਸ਼ੁਰੂ ਨਹੀਂ ਕੀਤੀ ਹੈ ਸ਼ੂਗਰ ਨੂੰ ਲੈ ਕੇ, ਲੇਕਿਨ ਪਤਾ ਚੱਲ ਰਿਹਾ ਹੈ, ਅਗਰ ਤੁਸੀਂ ਕੋਈ ਟੈਸਟ ਕਰਾ ਰਹੇ ਹੋ ਜਾਂ ਡਾਕਟਰ ਤੁਹਾਨੂੰ ਕਹਿ ਰਹੇ ਨੇ ਕਿ ਹੁਣ ਤੁਸੀਂ ਬੜੀ ਨੇੜੇ ਪਹੁੰਚ ਗਏ ਹੋ ਸ਼ੂਗਰ ਦੀ ਪ੍ਰੋਬਲਮ ਦੇ, ਤਾਂ ਤੁਸੀਂ ਜ਼ਰੂਰ ਦਾਲਚੀਨੀ ਦਾ ਪਾਣੀ ਪੀਣਾ ਅਗਰ ਸ਼ੁਰੂ ਕਰ ਦਿੰਦੇ ਹੋ ਤਾਂ ਤੁਸੀਂ ਸ਼ੂਗਰ ਦੀ ਪ੍ਰੋਬਲਮ ਤੋਂ ਵੀ ਬਚ ਸਕਦੇ ਹੋ। ਇੱਥੇ ਮੈਂ ਜ਼ਰੂਰ ਕਹਿਣਾ ਚਾਹਾਂਗੀ, ਜਿਹੜੇ ਆਲਰੇਡੀ ਸ਼ੂਗਰ ਕੰਟਰੋਲ ਕਰਨ ਦੀ ਆਪਣੀ ਦਵਾਈ, ਮੈਡੀਸਿਨ ਖਾ ਰਹੇ ਨੇ, ਤਾਂ ਉਹ ਦਾਲਚੀਨੀ ਦਾ ਪਾਣੀ ਜੋ ਹੈ ਡਾਕਟਰ ਦੀ ਸਲਾਹ ਦੇ ਨਾਲ ਹੀ ਪੀਣ, ਕਿਉਂਕਿ ਜਿਹੜੀਆਂ ਦਵਾਈਆਂ ਖਾ ਰਹੇ ਹੁੰਦੇ ਨੇ ਉਸ ਦੇ ਨਾਲ already blood sugar level low ਕਰਨ ਦੀ ਦਵਾਈ ਹੁੰਦੀ ਹੈ ਤੇ ਉਸ ਦੇ ਨਾਲ ਅਗਰ ਤੁਸੀਂ ਦਾਲਚੀਨੀ ਦਾ ਪਾਣੀ ਵੀ ਪੀਓਗੇ ਤਾਂ ਬਲੱਡ ਸ਼ੂਗਰ ਲੈਵਲ ਜ਼ਿਆਦਾ ਵੀ ਲੋ ਹੋ ਸਕਦਾ ਹੈ। ਇਸ ਲਈ ਜਿਹੜੇ ਸ਼ੂਗਰ ਦੇ ਮਰੀਜ਼ ਆਲਰੇਡੀ ਇਸ ਤਰ੍ਹਾਂ ਦੀ ਕੋਈ ਦਵਾਈ ਖਾ ਰਹੇ ਨੇ ਤਾਂ ਤੁਸੀਂ ਜ਼ਰੂਰ ਪਹਿਲਾਂ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ ਔਰ ਤੁਸੀਂ ਜਾਂ ਰੈਗੂਲਰ ਚੈੱਕ ਕਰ ਸਕਦੇ ਹੋ ਕਿ ਥੋੜਾ ਜਿਹਾ ਅਗਰ ਦਾਲਚੀਨੀ ਦਾ ਪਾਣੀ ਪੀਤੇ ਤਾਂ ਬਹੁਤ ਜ਼ਿਆਦਾ ਬਲੱਡ ਸ਼ੂਗਰ ਲੈਵਲ ਤੁਹਾਡਾ ਲੋ ਤਾਂ ਨਹੀਂ ਜਾ ਰਿਹਾ, ਜਾਂ ਫਿਰ ਜਿਹੜੇ ਦਵਾਈ ਖਾਣ ਦੇ ਬਾਵਜੂਦ ਵੀ ਜਿਨ੍ਹਾਂ ਦਾ ਬਲੱਡ ਸ਼ੂਗਰ ਲੈਵਲ ਲੋ ਨਹੀਂ ਜਾ ਰਿਹਾ ਹੁੰਦਾ, ਬਹੁਤ ਜ਼ਿਆਦਾ ਹੀ ਹਾਈ ਰਹਿੰਦਾ, ਤਾਂ ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਰਹਿ ਸਕਦੀ ਹੈ। ਅੱਗੋਂ ਮੈਂ ਗੱਲ ਕਰਾਂ, ਦਾਲਚੀਨੀ ਦਾ ਪਾਣੀ ਪੀਣ ਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੁੰਦਾ ਹੈ। ਸਪੈਸ਼ਲੀ ਕੁਝ ਬਿਮਾਰੀਆਂ ਦੀ ਗੱਲ ਕਰ ਲਵਾਂ, ਥਾਇਰਾਇਡ ਦੀ ਜਦੋਂ ਪ੍ਰੋਬਲਮ ਹੁੰਦੀ ਹੈ ਤਾਂ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਹੈ, ਜਿਸ ਕਰਕੇ ਜੋ ਵੀ ਫੈਟ ਹੁੰਦਾ ਹੈ ਉਹ ਬਰਨ ਨਹੀਂ ਹੋ ਪਾਉਂਦਾ, ਜਾਂ ਸਾਡੀ ਡਾਈਟ ਦੇ ਥਰੂ ਜਿਹੜਾ ਫੈਟ ਜਾਂ ਐਕਸਟਰਾ ਕਾਰਬਸ ਅਸੀਂ ਲੈ ਰਹੇ ਹਾਂ ਉਹ ਸਾਡੇ ਫੈਟ ਦੇ ਰੂਪ ਵਿੱਚ ਬਾਡੀ 'ਚ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦੇ ਨੇ, ਮੋਟਾਪਾ ਵਧਣ ਲੱਗਦਾ, ਵਜ਼ਨ ਵਧਦਾ ਲੱਗਦਾ ਹੈ। ਸੋ ਇੱਥੇ ਮੈਟਾਬੋਲਿਜ਼ਮ ਨੂੰ ਸਹੀ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਔਰ ਦਾਲਚੀਨੀ ਦਾ ਪਾਣੀ ਪੀਣ ਨਾਲ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਣ ਵਾਲਾ ਹੈ, ਜਿਸ ਦੇ ਨਾਲ ਐਕਸਟਰਾ ਫੈਟ ਜਿਹੜਾ ਹੈ, ਐਕਸਟਰਾ ਕੈਲਰੀਜ਼ ਬੋਡੀ ਵਿੱਚ ਜਿਹੜੀਆਂ ਜੰਮ ਰਹੀਆਂ ਨੇ ਨਾ, ਉਹ ਖੁਰਨੀਆਂ ਸ਼ੁਰੂ ਹੋ ਜਾਂਦੀਆਂ ਨੇ, ਵਜ਼ਨ ਘਟੇਗਾ, ਮੋਟਾਪਾ ਘਟੇਗਾ, ਤੁਹਾਡਾ ਬੈਲੀ ਫੈਟ ਘਟਣ ਲੱਗੇਗਾ। ਸਹੀ ਤਰੀਕਾ ਕੀ ਹੈ, ਇਹ ਵੀ ਮੈਂ ਤੁਹਾਨੂੰ ਵੀਡੀਓ ਵਿੱਚ ਜ਼ਰੂਰ ਅੱਜ ਦੱਸਣ ਜਾ ਰਹੀ ਹਾਂ, ਇਸ ਲਈ ਇਸ ਨੂੰ ਜ਼ਰੂਰ ਸਮਝ ਲੈਣਾ। ਉਸਦੇ ਅਕੋਰਡਿੰਗਲੀ ਪੀਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ, ਤੁਹਾਡੀ weight loss journey ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਇਸ ਦੇ ਨਾਲ ਮਿਲਣ ਵਾਲਾ ਹੈ। ਅੱਗੋਂ ਗੱਲ ਕਰੀਏ ਪੀਰੀਅਡ ਪੇਨ ਅਗਰ ਕਿਸੇ ਨੂੰ, ਫੀਮੇਲਸ ਨੂੰ ਰਹਿੰਦਾ ਹੈ, ਕਈਆਂ ਨੂੰ ਬਹੁਤ ਜ਼ਿਆਦਾ ਪੇਨ ਰਹਿੰਦੀ ਹੈ ਪੀਰੀਅਡਸ ਦੇ ਦੌਰਾਨ, ਜਾਂ ਫਿਰ ਮੂਡ ਸਵਿੰਗਸ ਕਾਫੀ ਰਹਿੰਦੇ ਨੇ, ਜਾਂ ਫਿਰ ਅਗਰ ਅਸੀਂ ਗੱਲ ਕਰੀਏ ਕਿਸੇ ਨੂੰ PCOS ਦੀ ਪ੍ਰੋਬਲਮ ਹੈ ਤਾਂ ਉੱਥੇ ਵੀ ਦਾਲਚੀਨੀ ਦਾ ਅਗਰ ਪਾਣੀ ਪੀਤਾ ਜਾਂਦਾ ਹੈ ਰੈਗੂਲਰ ਤਾਂ ਤੁਹਾਨੂੰ ਇਹਨਾਂ ਸਾਰੀ ਪ੍ਰੋਬਲਮਸ ਤੋਂ ਛੁਟਕਾਰਾ ਮਿਲਣ ਵਾਲਾ ਹੈ। ਬੈਡ ਕੋਲੇਸਟ੍ਰੋਲ ਜਿਨ੍ਹਾਂ ਦਾ ਵੱਧ ਚੁੱਕਿਆ ਹੈ, LDL ਵਧਿਆ ਹੋਇਆ ਹੈ, ਤਾਂ ਉਹਨਾਂ ਦੇ ਲਈ ਵੀ ਇੱਥੇ ਕੋਲੇਸਟ੍ਰੋਲ ਨੂੰ ਘੱਟ ਕਰਨ ਦੇ ਲਈ, ਬੈਡ ਕੋਲੇਸਟ੍ਰੋਲ ਨੂੰ ਘੱਟ ਕਰਨ ਲਈ ਦਾਲਚੀਨੀ ਦਾ ਪਾਣੀ ਬਹੁਤ ਹੈਲਪ ਕਰੇਗਾ। ਸਪੈਸ਼ਲੀ ਆਪਾਂ ਗੱਲ ਕਰ ਲਈਏ ਕਿਸੇ ਵੀ ਤਰ੍ਹਾਂ ਦੀ ਕੋਈ ਦਿਲ ਦੀ ਪ੍ਰੋਬਲਮ, ਦਿਲ ਦੀ ਬਿਮਾਰੀ ਚੱਲ ਰਹੀ ਹੈ, ਉੱਥੇ ਵੀ ਇਹ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦਾ ਹੈ। ਇਸ ਲਈ ਦਾਲਚੀਨੀ ਦਾ ਪਾਣੀ ਸਾਨੂੰ ਸਿਰਫ ਇਹ ਨਹੀਂ ਸਮਝਣਾ ਚਾਹੀਦਾ ਕਿ ਕੋਈ ਮਸਾਲੇ ਅਸੀਂ ਕੋਈ ਰੈਸਿਪੀ ਕਿਚਨ ਦੀ ਬਣਾ ਰਹੇ ਹਾਂ ਤਾਂ ਉੱਥੇ ਹੀ ਇਹ ਮਸਾਲਿਆਂ ਦਾ ਯੂਜ਼ ਕੀਤਾ ਜਾਵੇ। ਸਾਡੀ ਰਸੋਈ ਵਿੱਚ ਢੇਰ ਸਾਡੇ ਇੰਡੀਅਨ ਖਾਣੇ ਵਿੱਚ ਜਿੰਨੇ ਵੀ ਮਸਾਲੇ ਨੇ ਨਾ, ਇਹਨਾਂ ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ ਅਗਰ ਅਸੀਂ ਇਹਨਾਂ ਨੂੰ ਚੰਗੇ ਢੰਗ ਦੇ ਨਾਲ ਸਮਝੀਏ, ਵਰਤੀਏ ਤਾਂ।